ਹਾਂ ਜੀ।
ਚਲੋ ਬਾਈ, ਤੁਸੀਂ ਅੱਜ ਫਿਰ ਤੁਹਾਨੂੰ ਪਤਾ ਵੀ ਅੱਜ ਮਜ਼ਦੂਰ ਦਿਵਸ ਹੈ?
ਬਾਈ ਜੀ, ਪਤਾ ਜੀ, ਅੱਜ ਮਜ਼ਦੂਰ ਦਿਵਸ ਅੱਜ ਹੈ ਜੀ, ਛੁੱਟੀ ਆਈ ਅੱਜ, ਪਰ ਜਿਹੜੇ ਸਰਕਾਰੀ ਬੰਦੇ ਨੇ ਛੁੱਟੀ ਤਾਂ ਉਹਨਾਂ ਨੂੰ ਹੈ ਜੀ, ਸਾਨੂੰ ਲੇਬਰ ਵਾਲੇ ਨੂੰ ਕਿੱਥੋਂ ਛੁੱਟੀ ਹੋਣੀ ਹੈ ਜੀ?
ਨਹੀਂ, ਸਰਕਾਰ ਨੇ ਤਾਂ ਕਰੀ ਹੈ ਵੀਰੇ ਛੁੱਟੀ ਤੁਹਾਨੂੰ।
ਨਹੀਂ, ਸਰਕਾਰ ਨੇ ਤਾਂ ਕਰੀ ਆ, ਸਰਕਾਰ ਕਿਹੜਾ ਕੋਈ ਫਿਰ ਪੈਸਾ ਭੇਜਦੀ ਹੈ ਜੀ ਕੋਈ?
ਅੱਛਾ।
ਜੇ ਉਹਦਾ ਤਾਂ ਹੁੰਦੀ ਆ ਮਜ਼ਦੂਰਾਂ ਨੂੰ ਛੁੱਟੀ ਵੀ ਸਰਕਾਰ ਹਾਂ ਵੀ ਆ ਸਾਡੀ 500 ਰੁਪਏ ਦਿਹਾੜੀ ਆ, ਵੀ 500 ਰੁਪਏ ਦਿਹਾੜੀ ਮਿਲੇ। ਅਸੀਂ ਤਾਂ ਜੇ ਅੱਜ ਕਰਾਂਗੇ ਤਾਂ ਬੱਚਿਆਂ ਨੂੰ ਲੈ ਕੇ ਜਾਵਾਂਗੇ ਘਰ ਨੂੰ ਖਾਣ ਨੂੰ।
ਠੀਕ ਹੈ। ਤੇ ਅੱਛਾ, ਫਿਰ ਤੁਸੀਂ ਕਿਹਾ ਵੀ ਅੱਜ ਦਿਹਾੜੀ ਲਾ ਹੀ ਲੈਂਦੇ ਹਾਂ।
ਦਿਹਾੜੀ ਤਾਂ ਲੱਗਣੀ ਆ ਜੀ, ਜੇ ਦਿਹਾੜੀ ਕਰਾਂਗੇ ਤਾਂ ਘਰ ਨੂੰ ਲੈ ਕੇ ਜਾਵਾਂਗੇ ਜੀ।
ਠੀਕ ਹੈ, ਤੁਸੀਂ ਰਾਜਗੀਰੀ ਦਾ ਕੰਮ ਕਰਦੇ ਹੋ ਵੀਰੇ?
ਹਾਂਜੀ, ਹਾਂਜੀ, ਹਾਂਜੀ।
ਚਲੋ ਵਧੀਆ ਗੱਲ ਆ ਵੀਰੇ, ਮਿਹਨਤ ਮਜ਼ਦੂਰੀ ਤਾਂ।
ਹਾਂਜੀ।
ਹੋਰ ਸਰਕਾਰਾਂ ਤੋਂ ਕੀ ਆਸ ਕਰਦੇ ਹੋ ਵੀ ਮਜ਼ਦੂਰਾਂ ਵਾਸਤੇ ਕੀ ਕਰੇ?
ਮਜ਼ਦੂਰਾਂ ਵਾਸਤੇ ਤਾਂ ਕੁਛ ਨਹੀਂ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਮਜ਼ਦੂਰ ਦਿਵਸ ਹੈ, ਯਾਨੀ ਕਿ 1 ਮਈ ਹੈ। ਸੋ ਸਾਰੇ ਮਨਾ ਰਹੇ ਨੇ ਮਜ਼ਦੂਰ ਦਿਵਸ। ਤੇ ਮੈਨੂੰ ਲੱਗਦਾ ਹੁੰਦਾ ਕਿ ਸਕੂਲ ਦੇ ਵਿੱਚ ਹੈ ਨਾ ਕੰਮ ਕਰ ਰਹੇ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਲੱਗੇ ਹੋਏ ਸੀ ਬਾਈ ਹੋਰੀ ਤੇ ਮੈਨੂੰ ਲੱਗਦੀ ਇਹਨਾਂ ਨੇ ਮਨਾਇਆ ਵੀ ਆ ਮਜ਼ਦੂਰ ਦਿਵਸ, ਡੱਬਾ ਵੀ ਪਿਆ ਇਹਨਾਂ ਦੇ ਕੋਲ। ਮਨਾਇਆ ਵੀਰੇ?
ਹਾਂਜੀ, ਮਨਾਇਆ ਸਰ ਜੀ।
ਅੱਛਾ ਅੱਛਾ।
ਹਾਂ ਜੀ।
ਚਲੋ ਬਾਈ, ਤੁਸੀਂ ਅੱਜ ਫਿਰ ਤੁਹਾਨੂੰ ਪਤਾ ਵੀ ਅੱਜ ਮਜ਼ਦੂਰ ਦਿਵਸ ਹੈ?
ਬਾਈ ਜੀ, ਪਤਾ ਜੀ, ਅੱਜ ਮਜ਼ਦੂਰ ਦਿਵਸ ਅੱਜ ਹੈ ਜੀ, ਛੁੱਟੀ ਆਈ ਅੱਜ, ਪਰ ਜਿਹੜੇ ਸਰਕਾਰੀ ਬੰਦੇ ਨੇ ਛੁੱਟੀ ਤਾਂ ਉਹਨਾਂ ਨੂੰ ਹੈ ਜੀ, ਸਾਨੂੰ ਲੇਬਰ ਵਾਲੇ ਨੂੰ ਕਿੱਥੋਂ ਛੁੱਟੀ ਹੋਣੀ ਹੈ ਜੀ?
ਨਹੀਂ, ਸਰਕਾਰ ਨੇ ਤਾਂ ਕਰੀ ਹੈ ਵੀਰੇ ਛੁੱਟੀ ਤੁਹਾਨੂੰ।
ਨਹੀਂ, ਸਰਕਾਰ ਨੇ ਤਾਂ ਕਰੀ ਆ, ਸਰਕਾਰ ਕਿਹੜਾ ਕੋਈ ਫਿਰ ਪੈਸਾ ਭੇਜਦੀ ਹੈ ਜੀ ਕੋਈ?
ਅੱਛਾ।
ਜੇ ਉਹਦਾ ਤਾਂ ਹੁੰਦੀ ਆ ਮਜ਼ਦੂਰਾਂ ਨੂੰ ਛੁੱਟੀ ਵੀ ਸਰਕਾਰ ਹਾਂ ਵੀ ਆ ਸਾਡੀ 500 ਰੁਪਏ ਦਿਹਾੜੀ ਆ, ਵੀ 500 ਰੁਪਏ ਦਿਹਾੜੀ ਮਿਲੇ। ਅਸੀਂ ਤਾਂ ਜੇ ਅੱਜ ਕਰਾਂਗੇ ਤਾਂ ਬੱਚਿਆਂ ਨੂੰ ਲੈ ਕੇ ਜਾਵਾਂਗੇ ਘਰ ਨੂੰ ਖਾਣ ਨੂੰ।
ਠੀਕ ਹੈ। ਤੇ ਅੱਛਾ, ਫਿਰ ਤੁਸੀਂ ਕਿਹਾ ਵੀ ਅੱਜ ਦਿਹਾੜੀ ਲਾ ਹੀ ਲੈਂਦੇ ਹਾਂ।
ਦਿਹਾੜੀ ਤਾਂ ਲੱਗਣੀ ਆ ਜੀ, ਜੇ ਦਿਹਾੜੀ ਕਰਾਂਗੇ ਤਾਂ ਘਰ ਨੂੰ ਲੈ ਕੇ ਜਾਵਾਂਗੇ ਜੀ।
ਠੀਕ ਹੈ, ਤੁਸੀਂ ਰਾਜਗੀਰੀ ਦਾ ਕੰਮ ਕਰਦੇ ਹੋ ਵੀਰੇ?
ਹਾਂਜੀ, ਹਾਂਜੀ, ਹਾਂਜੀ।
ਚਲੋ ਵਧੀਆ ਗੱਲ ਆ ਵੀਰੇ, ਮਿਹਨਤ ਮਜ਼ਦੂਰੀ ਤਾਂ।
ਹਾਂਜੀ।
ਹੋਰ ਸਰਕਾਰਾਂ ਤੋਂ ਕੀ ਆਸ ਕਰਦੇ ਹੋ ਵੀ ਮਜ਼ਦੂਰਾਂ ਵਾਸਤੇ ਕੀ ਕਰੇ?
ਮਜ਼ਦੂਰਾਂ ਵਾਸਤੇ ਤਾਂ ਕੁਛ ਨਹੀਂ ਜੀ, ਮਜ਼ਦੂਰਾਂ ਵਾਸਤੇ ਕੁਛ ਨਹੀਂ ਬਣਿਆ ਹੋਇਆ ਸਰਕਾਰ ਨੇ ਜੀ।
ਤੁਸੀਂ ਕੀ ਚਾਹੁੰਦੇ ਹੋ ਵੀ ਕੀ ਕਰੇ, ਮੈਂ ਪੁੱਛਣਾ ਚਾਹੁੰਦਾ।
ਵੱਧ ਤੋਂ ਵੱਧ ਲੇਬਰ ਡੇ ਦੀ ਤਾਂ ਇੱਕ ਦਿਹਾੜੀ ਮਿਲ ਜਾਵੇ ਜੀ।
ਵੀ ਜੇ ਹੋਰ ਨਹੀਂ ਮਿਲਦੀ ਹੈ?
ਹੋਰ ਨਹੀਂ ਜੇ ਮਿਲਦੀ।
ਅੱਛਾ, ਤੁਹਾਡੇ ਬੱਚਿਆਂ ਵਾਸਤੇ ਕੀ ਕਰੇ ਸਰਕਾਰ?
ਬੱਚਿਆਂ ਵਾਸਤੇ ਬੱਚਿਆਂ ਦਾ ਕੋਈ ਭਵਿੱਖ ਬਣੇ ਜੀ, ਜਿਵੇਂ ਸਰਕਾਰੀ ਮੁਲਾਜ਼ਮਾਂ ਨੂੰ ਇੰਨੀਆਂ ਸਹੂਲਤਾਂ ਮਿਲਦੀਆਂ ਨੇ, ਕੋਈ ਸਾਨੂੰ ਮਜ਼ਦੂਰਾਂ ਨੂੰ ਵੀ ਮਿਲੇ ਕੋਈ।
ਠੀਕ ਆ, ਚਲੋ ਆਹ ਤੁਹਾਡੇ ਨਾਲ ਮਜ਼ਦੂਰ ਭਰਾ ਇੱਕ ਹੋਰ ਆ, ਉਹਦੇ ਨਾਲ ਕਰਦੇ ਆਪਾਂ ਗੱਲ। ਹਾਂਜੀ, ਕੀ ਨਾਮ ਵੀਰੇ?
राम कुमार मेरा नाम है।
राम कुमार, कहाँ से हो?
बिहार से।
बिहार से। आपको पता है कि आज लेबर डे है?
हाँ, पता है।
फिर आपने छुट्टी नहीं की आज? सरकार ने तो छुट्टी कर रखी है।
सरकार ने छुट्टी कर रखी है। देखिए जी, हम काम नहीं करेंगे तो खाएंगे क्या? रूम भाड़ा, किराया सब कुछ देना पड़ता है।
ठीक है।
काम करने के लिए आते हैं, काम करेंगे तो 500 रुपया देगा तो भी जाएंगे, राशन पानी लाएंगे, खाएंगे और क्या। अभी हम लोगों को छुट्टी नहीं हुआ है।
और ज़्यादा 10 दिन 15 दिन काम करेंगे, ज़्यादा होगा तो फिर छुट्टी लेंगे, नहीं दिहाड़ी हम लोग करते हैं।
अच्छा, और आप क्या कहना चाहते हो सरकार से, क्या
सरकार से यही क्या बोले, सरकार से तो यही ना बोलेंगे कि जो व्यवस्था कीजिए, सबको छुट्टी देते हैं। उसका भी सरकारी स्कूल में जैसे कि मास्टर होता है, उसको भी छुट्टी मिलता है तो उसको भी सैलरी देता है। वैसे ही लेबर पर भी कुछ ध्यान दीजिएगा, इससे ज़्यादा हम क्या बोलेंगे।
ठीक है, आप बोलेंगे कुछ भाई? अच्छा, आप नहीं बात करेंगे? नहीं, आप पढ़े लिखे भी होंगे थोड़ा बहुत।
नहीं, थोड़ा बहुत है।
अच्छा जी, वहाँ आपके बिहार में ठीक है काम?
काम कुम तो ठीक है।
अच्छा, उधर मजदूरों की हालत कैसी है?
मजदूरों की हालत ठीक है, लेकिन ठीक नहीं है, वहाँ पे काम नहीं होता है। जैसे कि इन्हें बताते हैं यहाँ पर क्यों आए हम, वहाँ पर काम बंदा चलता है, 10 दिन काम चलता है, 2 महीने 3 महीने बैठे रहते हैं और पढ़ाई लिखाई किए नहीं हम, इसलिए यहाँ पे आए हैं, काम धंधा करते हैं अपना, कमाते
नहीं, पंजाब में थोड़ा ठीक है।
हाँ, पंजाब में भी थोड़ा ठीक है।
ठीक है, चलो।
मेहनत है तो कमाते खाते हैं, बस यही बात है।
ਠੀਕ ਹੈ, ਚਲੋ ਵਧੀਆ ਲੱਗਿਆ ਵੀਰੇ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਆਪਾਂ ਵੀਡੀਓ ਪਾਵਾਂਗੇ ਤੁਹਾਡੀ, ਸ਼ਾਇਦ ਸਰਕਾਰਾਂ ਤੱਕ ਪਹੁੰਚੇ ਤੁਹਾਡੀ ਗੱਲਬਾਤ ਆ ਜਿਹੜੀ, ਤੇ ਉਹ ਮਜ਼ਦੂਰਾਂ ਬਾਰੇ ਵੀ ਕੁਝ ਸੋਚਣ।